ਕਿਸੇ ਦੇ ਘਰਾਂ ਕੰਮ ਕਰਨ ਗਏ ਸੀ ਜੀ ਤੇ ਉਹਨਾਂ ਨੇ ਕੀ ਕਰਿਆ, ਮੇਰੀ ਮਾਤਾ ਜੀ ਨੂੰ ਮਾਰ ਕੇ ਘਰਾਂ ਰੱਖ ਲਿਆ ਉਹਨਾਂ ਨੇ। ਦੋ ਰਾਤਾਂ ਘਰਾਂ ਰੱਖਿਆ ਜੀ ਮੇਰੀ ਮਾਤਾ ਨੂੰ।
ਤਾਂ ਹੀ ਫੋਨ ਗਿਆ 9 ਵਜੇ ਘਰ ਤੋਂ, ਮੇਰੀ ਭਰਜਾਈ ਦਾ ਫੋਨ ਗਿਆ, ਕਹਿੰਦੇ ਵੀ ਮੰਮੀ ਹਾਲੇ ਤੱਕ ਘਰੇ ਨਹੀਂ ਆਈ ਹੈਗੀ। ਅਸੀਂ ਤਾਂ ਸੁਬਾਹ ਦੂਜੀ ਸਵੇਰ 9 ਵਜੇ, 6 ਵਜੇ ਆ ਗਏ ਸੀਗੇ ਜੀ ਉਰੇ। ਅਸੀਂ ਕੱਲ੍ਹ ਦੇ ਉਰੇ ਬੈਠੇ ਹਾਂ, ਸਾਨੂੰ ਕੋਈ ਨਹੀਂ, ਉਹਨਾਂ ਦੇ ਘਰਦੇ ਨੇ ਨਹੀਂ ਪੁੱਛਿਆ ਕਿਸੇ ਨੇ ਵੀ ਆ ਕੇ, ਕਿਸੇ ਨੇ ਨੀ ਸਾਡੀ, ਨਾ ਪੁਲਿਸ ਵਾਲਿਆਂ ਨੇ ਸੁਣੀ ਸਾਡੀ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ।
ਮੈਨੂੰ ਕੋਈ ਸ਼ੱਕ ਨਹੀਂ ਸੀ ਆਪਣੇ। ਇਹ ਤਾਂ ਫਿਰ ਦੇਖੋ ਦੇਖ ਜਦ ਉਹਨੇ ਆਪਣੇ ਜਦ ਦੂਈ ਬੁੜੀ ਦਾ ਗਲ ਘੁੱਟਦੇ ਸੀ, ਕੁਦਰਤੀ ਮੈਂ ਚਲੇ ਗਿਆ ਉੱਥੇ।
ਮੇਰਾ ਪਿੰਡ ਇਹ ਲੱਲ ਕਲਾਂ ਜੀ, ਬੈਕ ਪਿੰਡ ਮੇਰਾ ਹਾੜੀਆਂ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ। ਮੇਰੀ ਮਾਤਾ ਜੀ ਸੀ, ਉਹਨਾਂ ਦਾ ਨਾਮ ਸੁਰਿੰਦਰ ਕੌਰ ਸੀ ਜੀ। ਉਹਨਾਂ ਦੀ ਉਮਰ 60 68 ਸਾਲ ਉਮਰ ਸੀ ਜੀ।
ਕੀ ਘਟਨਾ ਵਾਪਰੀ ਹੈ?
ਘਟਨਾ ਜੀ, ਉਹ ਕਿਸੇ ਦੇ ਘਰਾਂ ਕੰਮ ਕਰਨ ਗਏ ਸੀ ਜੀ ਤੇ ਉਹਨਾਂ ਨੇ ਕੀ ਕਰਿਆ, ਮੇਰੀ ਮਾਤਾ ਜੀ ਨੂੰ ਮਾਰ ਕੇ ਘਰਾਂ ਰੱਖ ਲਿਆ ਉਹਨਾਂ ਨੇ। ਦੋ ਰਾਤਾਂ ਘਰਾਂ ਰੱਖਿਆ ਜੀ ਮੇਰੀ ਮਾਤਾ ਨੂੰ ਤੇ ਪੁਲਿਸ ਨੇ ਉਹ ਅੰਦਰੋਂ ਲਾਸ਼ ਕੱਢ ਲਈ ਜੀ। ਉਹਨਾਂ ਨੂੰ ਬਹੁਤ ਬੁਰੀ ਤਰੀਕਾ ਤੇ ਮਾਤਾ ਨੂੰ ਮੇਰੀ ਨੂੰ ਮਾਰਿਆ ਗਿਆ ਜੀ। ਤੇ ਜਿਹੜੀ ਉਹਨਾਂ ਦੀ ਬੀਬੀ ਸੀ, ਉਹ ਉਹਨਾਂ ਨੂੰ ਕਹਿ ਰਹੀ ਆ ਵੀ ਇਹਨਾਂ ਨੇ ਮਾਰਤੀ ਜੀ। ਉਹਨਾਂ ਦੀ ਕੋਈ ਉਹਨਾਂ ਨੇ ਗੱਲ ਨਹੀਂ ਸੁਣੀ ਪੁਲਿਸ ਨੇ ਜੀ। ਪੁਲਿਸ ਨੂੰ ਪਰਸੋਂ ਵੀ ਕਹੀ ਗਈ ਵੀ ਇਹਨਾਂ ਦੇ ਅੰਦਰੋਂ ਆਈ, ਇਹਨਾਂ ਨੇ ਅੰਦਰੋਂ ਆਈ। ਤੇ ਮਤਲਬ ਕਿ ਜਦੋਂ ਉਹਨਾਂ ਨੇ ਕੱਲ੍ਹ ਸ਼ਾਮ ਨੂੰ ਲਾਸ਼ ਕੱਢੀ ਆ 2 ਦਿਨ ਬਾਅਦ ਹੀ ਅੰਦਰੋਂ, ਤੇ ਮਤਲਬ ਕਿ ਜਿਹੜਾ ਅਪਰਾਧੀ ਆ ਉਹਦਾ ਨਾਂ ਹੀ ਨਹੀਂ ਪਾ ਰਹੇ ਜੀ ਵਿੱਚ।
ਕਿਹਨਾਂ ਦਾ ਘਰ ਆ ਉਹ ਜਿਹੜਾ ਵਾ? ਕੋਈ ਪ੍ਰੈਸ਼ਰ ਆ ਜਾਂ ਪੁਲਿਸ ਤੇ ਕੋਈ ਪ੍ਰੈਸ਼ਰ ਪਾ ਰਹੇ ਨੇ?
ਇਹ ਨਹੀਂ।
ਕੀ ਘਟਨਾ ਹੋਈ ਸੀਗੀ? ਕਿੰਨੇ ਦਿਨ ਤੋਂ ਲਾਪਤਾ ਸੀਗੇ?
ਮੇਰੀ ਮਾਤਾ ਜੀ 17 ਤਰੀਕ ਦੇ ਲਾਪਤਾ ਜੀ 3 ਵਜੇ ਤੋਂ। 3:30 ਵਜੇ ਉਹ ਘਰ ਤੋਂ ਗਏ ਨੇ, ਮੁੜ ਕੇ ਵਾਪਸ ਨਹੀਂ ਆਏ ਹੈਗੇ ਜੀ। ਉਹਨਾਂ ਦਾ ਫੋਨ ਵੀ ਸੁੱਚ ਆਫ ਆਉਂਦਾ ਸੀ ਜੀ। ਉਹਨਾਂ ਦੇ ਘਰਾਂ ਗਏ ਬਸ, ਉਹਨਾਂ ਦੇ ਘਰਾਂ ਕਲੇਸ਼ ਹੁੰਦਾ ਸੀ ਜੀ। ਕੋਈ ਰਿਸ਼ਤੇਦਾਰ ਆਇਆ ਵਾ ਸੀ, ਉਹ ਉਹਨਾਂ ਦੀ ਬੁੜੀ ਨੂੰ ਕੁੱਟਮਾਰ ਕਰਦਾ ਸੀ ਜੀ। ਉੱਤੋਂ ਤੋਂ ਮੇਰੀ ਮੰਮੀ ਚਲੀ ਗਈ, ਉਹਨਾਂ ਨੇ ਮੇਰੀ ਮੰਮੀ ਛੱਡ ਕੇ, ਉਹ ਬੁੜੀ ਛੱਡ ਕੇ ਮੇਰੀ ਮੰਮੀ ਮਾਰਤੀ ਜੀ। ਉਹਨਾਂ ਨੇ ਦੋਹਾਂ ਜਣਿਆਂ ਨੇ ਮਾਰ ਕੇ ਅੰਦਰ ਰਸੋਈ 'ਚ ਰੱਖ ਲਈ ਜੀ, ਜਦ ਕਿ ਪੁਲਿਸ ਵਾਲਿਆਂ ਨੇ ਦੂਏ ਦਿਨ ਬਾਹਰ ਕੱਢੀ ਹੈ ਜੀ ਉਹ।
ਪੁਲਿਸ ਨੇ ਹੁਣ ਲਾਸ਼ ਕਬਜ਼ੇ 'ਚ ਲੈ ਲਈ?
ਹਾਂ ਜੀ, ਲਾਸ਼ ਕਬਜ਼ੇ 'ਚ ਲੈ ਲਈ ਆ ਜੀ। ਉਹ ਸਮਰਾਲੇ ਹਸਪੀਟਲ 'ਚ ਪਈ ਆ ਜੀ।
ਹਸਪਤਾਲ ਤੇ ਮੁਕੱਦਮਾ ਦਰਜ ਕਰ ਲਿਆ ਉਹਨਾਂ ਤੇ?
ਅਸਲੀ ਮੁੱਦਾ ਹਾਂਜੀ, ਮੁਕੱਦਮਾ ਮਤਲਬ ਕਿ ਉਹ ਮੁੰਡੇ ਤੇ ਕਰਿਆ, ਇੱਕ ਤੇ ਹੀ, ਇੱਕ ਮੁੰਡੇ ਤੇ ਕਰਿਆ, ਜਿਹੜਾ ਅਸਲੀ ਅਪਰਾਧੀ ਉਹਦੇ ਤਾਂ ਨਾਂ ਹੀ ਨਹੀਂ ਲਿਖਿਆ ਜੀ ਵਿੱਚ।
ਫੈਮਿਲੀ ਤੇ? ਕੀ ਲੱਗਦਾ ਵੀ ਉਹ ਤਕੜੇ ਨੇ ਜਾਂ ਉਹਨਾਂ ਨੇ ਪੈਸੇ ਪੂਸੇ?
ਤਕੜੇ ਉਹ ਕੀ ਕੀ ਕਹਿ ਸਕਦੇ ਆ ਜੀ, ਹੁਣ ਗਰੀਬ ਬੰਦੇ ਅਸੀਂ ਤਾਂ ਮਕਾਨ 'ਚ ਰਹਿੰਦੇ ਹਾਂ ਕਿਸੇ ਦੇ, ਉਹ ਜੱਟ ਨੇ ਜੀ, ਕਿਰਾਏ ਦਾ ਮਕਾਨ ਆ ਜੀ।
ਇਹ ਕਿੰਨੀ ਦੇਰ ਤੋਂ ਰਹਿ ਰਹੇ ਹੋ?
ਇੱਥੇ ਮੈਂ 18 19 ਸਾਲ ਹੋ ਗਏ ਰਹਿੰਦਿਆਂ ਨੂੰ ਜੀ ਉਰੇ।
ਕੀ ਕੰਮ ਕਰਦੇ ਹੋ?
ਮੈਂ ਤਾਂ ਜੀ ਲੇਬਰ ਦਾ ਕੰਮ ਕਰਦਾ ਜੀ।
ਤਿੰਨ ਬੱਚੇ ਨੇ, ਦੋ ਗੁੱਡੀਆਂ ਨੇ, ਦੋ ਮੇਰੀਆਂ ਭੈਣਾਂ ਨੇ ਜੀ, ਇੱਕ ਆ ਬੈਠੀ ਹੈ, ਭੈਣ ਆਉਣੇ ਵਾਲੀ ਹੈ ਜੀ, ਇੱਕ ਇਕੱਲਾ ਹੀ ਮੈਂ ਹਾਂ ਜੀ।
ਨਾ ਕੁਲਦੀਪ ਕੌਰ ਹੈ ਜੀ, ਮੈਂ ਸੁਰਿੰਦਰ ਕੌਰ ਦੀ ਬੇਟੀ ਹਾਂ।
ਤੇ ਮਾਤਾ ਦੀ ਉਮਰ ਕਿੰਨੀ ਕੁ ਸੀਗੀ ਜੀ?
ਉਹਨੇ 60 62 ਸਾਲ ਸੀਗੀ ਉਮਰ ਜੀ। ਤਾਂ ਹੀ ਫੋਨ ਗਿਆ 9 ਵਜੇ ਘਰ ਤੋਂ, ਮੇਰੀ ਭਰਜਾਈ ਦਾ ਫੋਨ ਗਿਆ, ਕਹਿੰਦੇ ਵੀ ਮੰਮੀ ਹਾਲੇ ਤੱਕ ਘਰੇ ਨਹੀਂ ਆਈ ਹੈਗੀ। ਅਸੀਂ ਤਾਂ ਸੁਬਾਹ ਦੂਜੀ ਸਵੇਰ 9 ਵਜੇ 6 ਵਜੇ ਆ ਗਏ ਸੀਗੇ ਜੀ ਉਰੇ। ਅਸੀਂ ਕੱਲ੍ਹ ਦੇ ਉਰੇ ਬੈਠੇ ਹਾਂ, ਸਾਨੂੰ ਕੋਈ ਨਹੀਂ, ਉਹਨਾਂ ਦੇ ਘਰਦੇ ਨੇ ਨਹੀਂ ਪੁੱਛਿਆ ਕਿਸੇ ਨੇ ਵੀ ਆ ਕੇ, ਕਿਸੇ ਨੇ ਸਾਡੀ, ਨਾ ਪੁਲਿਸ ਵਾਲਿਆਂ ਨੇ ਸੁਣੀ ਸਾਡੀ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ।
ਹੁਣ ਕਿਵੇਂ ਪਤਾ ਲੱਗਿਆ ਵੀ ਉਹ ਮਾਤਾ ਜੀ ਉਹਨਾਂ ਨੇ ਮਾਰਤੇ ਸੀਗੇ, ਉੱਥੇ ਹੀ ਪਏ ਸੀਗੇ?
ਮੈਨੂੰ ਤਾਂ ਹੁਣ ਪਤਾ ਲੱਗਿਆ। ਮੇਰੇ ਡੈਡੀ ਉਹਨਾਂ ਨੂੰ ਰਾਤ ਦਾ ਪਤਾ ਸੀਗਾ। ਰਾਤ ਪੁਲਿਸ ਉਹਨਾਂ ਦੇ ਘਰ ਆਈ ਸੀਗੀ। ਜਦੋਂ ਪਹਿਲਾਂ ਆਈ ਸੀ ਬੁਲਾਈ, ਉਹਨਾਂ ਨੇ ਕੋਈ ਛਾਣਬੀਣ ਨਹੀਂ ਕੀਤੀ। ਸਾਨੂੰ ਕਹਿੰਦੇ ਤੁਸੀਂ ਚੁੱਪ ਕਰਕੇ ਘਰ ਨੂੰ ਵਗ ਜਾਓ, ਵੀ ਜਿਹੜੀ ਕਾਰਵਾਈ ਅਸੀਂ ਆਪੇ ਕਰਾਂਗੇ। ਉਹਨਾਂ ਨੇ ਕੁਛ ਨਹੀਂ ਕੀਤਾ ਜੀ। ਕੱਲ੍ਹ ਦੁਬਾਰਾ ਬੁਲਾਏ ਸੀਗੇ ਪੁਲਿਸ ਵਾਲੇ, ਉਹ ਰਾਤ ਲੈ ਗਏ ਲਾਸ਼ ਚੱਕ ਕੇ ਉਹਨਾਂ ਦੇ ਘਰ 'ਤੇ ਹੀ। ਸਾਨੂੰ ਤਾਂ ਜੀ ਸਵੇਰੇ ਦੱਸਿਆ ਜੀ।
ਕੀ ਲੱਗਦਾ ਕੀ ਘਟਨਾ ਹੋਈ ਹੋਵੇਗੀ?
ਉਹਨਾਂ ਦੇ ਘਰੇ ਕਲੇਸ਼ ਚੱਲਦਾ ਸੀਗਾ, ਉਹਨਾਂ ਦੀ ਬੁੜੀ ਨੂੰ ਮਾਰਨ ਲੱਗੇ ਸੀਗੇ, ਉਹ ਆਪਸ 'ਚ ਲੜਦੇ ਪਏ ਸੀਗੇ। ਉਹ ਉਹਨਾਂ ਦੀ ਬੁੜੀ ਭੱਜ ਗਈ, ਭੱਜ ਕੇ ਕਿਸੇ ਹੋਰ ਗੁਆਂਢੀਆਂ ਦੇ ਘਰੇ ਚਲੀ ਗਈ।
ਉਹਨਾਂ ਦਾ ਆਪਸ ਵਿੱਚ ਲੈਣ ਦੇਣ।
ਉਹਨਾਂ ਨੇ ਮੇਰੀ ਮੰਮੀ ਨੂੰ ਮਾਰ ਕੇ ਉੱਥੇ ਅੰਦਰ ਕਿਤੇ ਦੱਬ ਤਾ ਵੀ ਉਹਨਾਂ ਨੇ ਲੁਕੋ ਤੀ ਉਹ ਲਾਸ਼ ਉਹਦੀ।
ਹੁਣ ਕੀ ਤੁਸੀਂ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ ਵੀ?
ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਉਹਨਾਂ ਦੇ ਘਰ ਦੇ ਦੋਸ਼ੀ ਆ ਉਹਨਾਂ ਨੂੰ ਸਾਰਿਆਂ ਨੂੰ, ਜਿਵੇਂ ਸਾਡੀ ਮਾਤਾ ਮਾਰੀ ਆ, ਸਾਨੂੰ ਉਵੇਂ ਇਨਸਾਫ ਚਾਹੀਦਾ ਜੀ। ਜਿਹੜੇ ਉਹਨਾਂ ਦੇ ਘਰ ਦੇ ਉਹਨਾਂ ਸਾਰਿਆਂ ਨੂੰ ਲੈ ਕੇ ਜਾਣੀ ਚਾਹੀਦੀ ਆ ਪੁਲਿਸ, ਜੇਲ੍ਹ 'ਚ ਪਾਓ ਉਹਨਾਂ ਨੂੰ ਵੀ।
ਲੱਗਦਾ ਵੀ ਪੁਲਿਸ ਕਾਰਵਾਈ ਨਹੀਂ ਕਰ ਰਹੀ?
ਨਹੀਂ, ਕੁਛ ਨਹੀਂ ਕਰਦੀ ਪੁਲਿਸ, ਕੁਛ ਨਹੀਂ ਕਰਦੀ ਹੈਗੀ।
ਅਸਲੀ ਮੁਲਜ਼ਮ ਤਾਂ ਘਰੇ ਆ।
ਉਹ ਤਾਂ ਘਰੇ ਬੈਠੇ, ਜਿਨ੍ਹਾਂ ਨੇ ਨਾਲ ਰਲ ਕੇ ਮਾਰੀ ਆ, ਉਹ ਤਾਂ ਹੀ ਘਰੇ ਬੈਠੇ ਆ।
ਨਹੀਂ ਜੀ, ਆਪਣੇ ਮੈਨੂੰ ਕੋਈ ਸ਼ੱਕ ਨਹੀਂ ਸੀ ਆਪਣੇ। ਇਹ ਤਾਂ ਫਿਰ ਦੇਖੋ ਦੇਖ ਜਦ ਉਹਨਾਂ ਆਪਣੇ ਜਦ ਦੂਈ ਬੁੜੀ ਦਾ ਗਲ ਘੁੱਟਦੇ ਸੀ, ਕੁਦਰਤੀ ਮੈਂ ਚਲੇ ਗਿਆ ਉੱਥੇ। ਚਲੇ ਗਿਆ, ਮੈਂ ਪੁੱਛਿਆ, ਮੈਂ ਕਿਹਾ ਮੇਰੇ ਘਰ ਦੇ ਕਿੱਥੇ ਆ? ਕਹਿੰਦੇ ਹੁਣੇ ਗਏ ਆ ਬਾਈ ਘਰ ਨੂੰ ਕਹਿੰਦੇ। ਮੈਂ ਆਪਦੀ ਨੂੰਹ ਨੂੰ ਫੋਨ ਲਾਇਆ, ਮੈਂ ਕਿਹਾ ਤੇਰੀ ਮੰਮੀ ਆ ਗਈ ਘਰੇ? ਇਹ ਕਹਿੰਦੀ ਨਹੀਂ ਆਈ ਨਹੀਂ ਡੈਡੀ। ਮੈਂ ਕਿਹਾ ਬਾਹਰ ਦੇਖ, ਬੁੜੀਆਂ ਕੋਲ ਖੜ੍ਹ ਗਈ ਹੋਊਗੀ। ਇਹਨੇ ਦੇਖ ਕੇ ਮੈਨੂੰ ਫੋਨ ਜਦੇ ਕਰਿਆ, ਕਹਿੰਦੀ ਪਾਪਾ ਆਈ ਨਹੀਂ। ਮੈਂ ਕਿਹਾ ਚੱਲ ਹੋਰ ਦੇਖ, ਇੱਥੇ ਕੰਮ ਲੱਗ ਗਈ ਹੋਣੀ ਆ ਕਰਨ।
ਰਿਪੋਰਟ ਲਿਖਾਈ?
ਫਿਰ ਆਪਣੇ ਰਾਤ ਨੂੰ 10-11 ਵਜੇ ਜਾ ਕੇ ਅਸੀਂ ਥਾਣੇ ਦਰਖਾਸਤ ਦੇ ਕੇ ਆਏ।
ਪੁਲਿਸ ਆਈ ਹੋਣੀ ਆ, ਉਹਨਾਂ ਨੇ ਕੀ ਛਾਣਬੀਨ ਕੀਤੀ?
ਹਾਂ, ਪੁਲਿਸ ਆਈ ਆ, ਕੋਈ ਜਾਣੀ ਦੋ ਮੁਲਜ਼ਮ ਨਾਲ ਆਏ ਸੀ ਪੁਲਿਸ ਕਰਮਚਾਰੀ, ਦੇਖ ਕੇ ਮੁੜ ਗਏ ਬਸ।
ਫਿਰ ਰਾਤ ਫਿਰ ਦੁਬਾਰਾ ਆਏ ਨੇ ਉਹਨਾਂ ਦੇ ਘਰ ਦੀ ਛਾਣਬੀਨ ਕੀਤੀ ਹੈ?
ਹਾਂ, ਰਾਤ ਆਏ ਦੁਬਾਰਾ ਵੀ।
ਕੀ ਹੋਇਆ ਫਿਰ ਰਾਤੀ ਜਿਹੜਾ ਹੋਇਆ ਘਟਨਾ?
ਰਾਤੀ ਪਹਿਲਾਂ ਆਏ ਸੀ, ਜਾਣੀ ਦੂਏ ਗੇਟ 'ਚ ਉਹਨਾਂ ਨੂੰ ਲਾਸ਼ ਕੱਢੀ ਆ ਕੇ ਜੀ।
ਕਿੱਥੋਂ?
ਕੀ ਪਤਾ ਹੁਣ ਮਾਰੇ ਦਾ, ਹੁਣ ਆਪਣੇ ਦਾ ਉਹਦੇ ਕਹਿੰਦੇ ਸੱਟ ਆ ਸਿਰ 'ਚ ਮਾਰੀ ਹੋਈ।
ਉਹਨਾਂ ਨੂੰ ਗਲ ਘੁੱਟ ਕੇ ਮਾਰਿਆ ਜੀ, ਸੱਟਾਂ ਮਾਰੀਆਂ ਨੇ।
ਉਹ ਚੁੰਨੀ ਉਵੇਂ ਗਲ 'ਚ ਕਹਿੰਦੇ ਜੀ ਆਪਣੇ, ਜਿਹਦੇ ਨਾਲ ਮਾਰੀ ਆ।
ਕਿੱਥੋਂ ਬਰਾਮਦ ਹੋਈ ਹੈ ਲਾਸ਼ ਹੈ ਜਿਹੜੀ?
ਇਹ ਰਸੋਈ ਦੇ ਵਿੱਚੋਂ ਹੋਈ ਆ ਜੀ, ਰਸੋਈ 'ਚ ਕੈਬਨ ਜਿਹਾ ਜਿਹੜਾ ਬਣਿਆ ਹੁੰਦਾ ਉਹਦੇ ਵਿੱਚ।